ਵੱਡੀ ਆ ਕਾਮਯਾਬੀ ਮਿਲੀ ਹੈ ਅਸੀਂ 1 ਕਿਲੋ ਹਿਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਹੈ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਟੋਏ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ ਠੱਠੀ ਸੋਲ ਦਾ ਇਨੂੰ ਗ੍ਰਿਫਤਾਰ ਕੀਤਾ ਗਿਆ ਹੈ ਐਨ 4 ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ ਇਹ ਤੋਂ 1.5 ਕਿਲੋ ਹਿਰੋਇਨ ਤੇ ਨਾਲ ਜਿਹੜਾ ਇਹ ਆਪਣੇ 35 30 30 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ ਡਰਗ ਮਨੀ ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਰਾਹੁਲ ਐਲੀਅਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗਸ ਸਮਗਲਰ ਸਾਹਮਣੇ ਆਇਆ ਉਹ ਜਿਸ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਉਸ ਨੂੰ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਚੁੱਕ ਕੇ ਵੇਚਦਾ ਸੀਗਾ ਇਹਨੇ ਜਿਹੜੀ ਮੇਨ ਇਹਦੇ ਵਿੱਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ 게ਟ ਕੀਮਾ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜਿਹੜੀ ਮੇਜਰ ਸਕਸੈਸ ਮਿਲੀ ਉਹ ਚ ਗੁਰਮukh ਸਿੰਘ ਤੇ ਬਰਿੰਦਰਪਾਲ ਦੋ ਬੰਦੇ ਸਾਡੇ ਵੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ ਐਸਐਚਓ ਤੇ ਉਹਦੀ ਟੀਮ ਜਨਾਈ ਸੁਪਰਵਾਈਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹਦਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮਖ ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਬੀਕੋਮ ਪਾਸ ਹੈ ਪਹਿਲਾ ਕੇਸ ਕੋਈ ਨਹੀਂ ਹੈ ਕਿ ਵਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ ਇਹ ਮੈਥਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮੈਥਾ ਰੋਡ ਜੰਡੇਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਦੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਆਂ ਬਣਾਉਣ ਵਾਸਤੇ ਡਰਗ ਮਨੀ ਨੂੰ ਛਪਾਉਣ ਵਾਸਤੇ ਤੇ ਡਰਗ ਛਪਾਉਣ ਵਾਸਤੇ ਹਿਰੋਇਨ ਛਪਾਉਣ ਵਾਸਤੇ ਵੀ ਕੈਵਿਟੀਆਂ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲੋਂ ਵੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਅਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ACP ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵੀਜ਼ਨ ਚ ਸਾਰੀ ਜਿਹੜੀ ਇਹ ਕਾਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅੱਕੇ ਲੈ ਕੇ ਜਾ ਰਹੇ ਆਂ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਆ ਉੱਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਆਂ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮਖ ਤੇ ਵਿਰਿੰਦਰਪਾਲ ਫੜੇ ਗਏ ਆ ਇਹਦੇ ਚ ਇੱਕ ਡਰਗਸਮਰ ਤਲਜਿੰਦਰ ਸਿੰਘ ਏਲੀਅਸ ਹਨੀ ਥਾਣਾ ڪرੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗਪਿੰਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟਾਇਰ ਡਰੋਨ ਫੜੀ ਗਈ ਹੈ ਵਿਦ ਵਿਚ ਇਜ਼ ਫਿਟਿਡ ਵਿਦ ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਸਲ ਕਰਨ ਦੀ ਤਿਆਰੀ ਸੀਗੇ ਕਿ ਕਿਤਸਰਾ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲਈਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾ ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅੱਗੇ ਨੂੰ ਫਾਰਵਰਡ ਲੈ ਕੇ ਜਾਵਾਂਗੇ ਇਸ ਲਈ ਸੀਗੀ ਇਹ ਮਾਰਕਿੰਗ ਹੈਗੀ ਹੈ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਲੋਕ ਜਿਹੜੇ ਕਿਉਂਕਿ ਬਾਰਡਰ ਲੰਬਾ ਹੈ ਕਿਤੇ ਨਾ ਕਿਤੇ ਕੋਸ਼ਿਸ਼ ਦੇ ਵਿੱਚ ਰਹਿੰਦੇ ਹੀ ਹੈ ਔਰ ਸਾਡੇ ਕਿਉਂਕਿ ਹੈਬਿਟੇਸ਼ਨ ਵੀ ਬਹੁਤ ਨੇੜੇ ਹੈ ਜਿਹੜੀ ਸਾਡੀ ਬਾਰਬਡ ਵਾਇਰ ਹੈ ਤੇ ਬਾਰਡਰ ਫੈਂਸਿੰਗ ਦੇ ਲਾਗੇ ਉਹਦੇ ਕਰਕੇ ਚਾਂਸ ਕਈ ਵਾਰ ਬਣ ਜਾਂਦਾ ਵਿੱਚ ਟੇਰੇਨ ਦਾ ਵੀ ਬੜਾ ਫਰਕ ਪੈਂਦਾ ਕੋਈ ਸੁਹਾ ਆ ਗਿਆ ਕੋਈ ਹੋਰ ਹੋ ਗਿਆ ਉਹ ਚੀਜ਼ਾਂ ਦਾ ਕਈ ਵਾਰ ਫਾਇਦਾ ਉਠਾ ਲੈਂਦਾ ਬਿਲਕੁਲ ਅਸੀਂ ਦੇਖੋ ਜਿਹੜੀ ਆਪਾਂ ਇਨਫੋਰਸਮੈਂਟ ਹੈ ਡਰੱਗ ਦੀ ਰਿਕਵਰੀ ਉਹਦੇ ਨਾਲ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਫਾਈਨੈਂਸ਼ੀਅਲ ਐਂਗਲ ਕਰਕੇ ਲੋਕ ਇਹਦੇ ਨਾਲ ਜੁੜਦੇ ਆ ਤੇ ਜਦੋਂ ਇਹ ਰਿਕਵਰੀ ਵੱਡੀ ਹੁੰਦੀ ਹੈ ਜਿਵੇਂ ਹੁਣ ਸਪੋਜ਼ ਕਰੋ 45 ਲੱਖ 19000 ਹੈ ਇਹ ਕੋਈ ਛੋਟਾ ਅਮਾਉਂਟ ਨਹੀਂ ਹੈ ਇਦ ਨਾਲ ਸਾਰਾ ਸਰਕਲ ਟੁੱਟ ਜਾਏਗਾ ਔਰ ਜਿਹੜੇ ਬੰਦੇ ਇੱਕ ਦੂਜੇ ਨਾਲ ਟੁੱਟ ਜਾਣਗੇ ਔਰ ਫਿਰ ਜਿਹੜਾ ਸਾਰਾ ਨੈਕਸਸ ਸੇ ਬ੍ਰੇਕ ਹੋਏਗਾ ਉਹ ਕਰਨ ਲੱਗੇ ਆ ਜੀ ਹੁਣ ਕਿਉਂਕਿ ਲੇਟਸਟ ਰਿਕਵਰੀ ਹੈ ਹੁਣੀ ਇਨਫਾ ਪੇਸ਼ ਕਰਕੇ ਆਏ ਆ ਤੇ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਚ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਕਰਾਇਆ ਤੇ ਕਿਹੜੇ ਨਾਮ ਤੇ ਲਿਆ ਬੈਂਕਾ ਤੇਜੇ ਵਿੱਚ ਵੀ ਸਾਰਾ ਜੇ ਕਰਨੇ ਇਹ ਤਾਂ ਵੈਸੇ ਹੀ ਮਿਲ ਗਿਆ ਸਾਨੂੰ ਕੈਸ਼ ਹੀ ਤੋਂ ਉਹਦੇ ਤੇ ਅੱਗੇ ਇਹ ਸਰਚ ਦੇ ਦੌਰਾਨ ਮਿਲਿਆ ਦੱਸੇ ਨੇ 35 ਇਹਨਾਂ ਸਾਰੀ 3 ਲੱਖ ਉਹ ਗੇਟ ਕੀ ਮਾਂ ਵਾਲੇ ਕੇਸ 'ਚ CIA 2 ਨੂੰ ਮਿਲਿਆ 15 ਲੱਖ ਜਿਹੜਾ ਹੈਗਾ ਉਹ ਵੇਰਕੇ ਦੇ ਕੇਸ ਦੇ ਵਿੱਚ ਐ ਤੇ ਸੋ ਟੋਟਲ 45 ਲੱਖ 19000 ਦੀ ਰਿਕਵਰੀ ਆ